ਸਾਨੂੰ ਕਵਰ ਕਰਨ ਵਾਸਤੇ। ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਸਾਰੇ ਕਾਂਗਰਸ ਦੇ ਕੰਟੈਸਟਡ ਕੈਂਡੀਡੇਟਸ ਔਰ ਸਾਰੇ ਪ੍ਰਮੁੱਖ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ, ਸਾਬਕਾ ਜ਼ਿਲ੍ਹਾ ਪ੍ਰਧਾਨ ਤੇ ਜਿਹੜੇ ਪ੍ਰਮੁੱਖ ਆਗੂ ਸਹਿਬਾਨ ਨੇ, ਬਲਾਕ ਪ੍ਰੈਜ਼ੀਡੈਂਟਸ ਵੀ ਹੈ ਉਹਦੇ ਵਿੱਚ, ਅਸੀਂ ਸਾਰਿਆਂ ਨੇ ਰੱਖੀ ਗਈ ਹੈ ਮੀਟਿੰਗ। ਰਾਹੁਲ ਗਾਂਧੀ ਜੀ ਨੇ ਪੰਜਾਬ ਦੇ ਪ੍ਰਤੀ ਚਿੰਤਾ ਜ਼ਾਹਿਰ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਸਾਰੇ ਕਾਂਗਰਸ ਦੇ ਲੋਕਾਂ ਨੂੰ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਬਹੁਤ ਵੱਡੀ ਆਫਤ ਦਾ ਅੱਜ ਪੰਜਾਬ ਦੇ ਕਿਸਾਨ, ਮਜ਼ਦੂਰ ਤੇ ਲੋਕ ਸਾਹਮਣਾ ਕਰ ਰਹੇ ਨੇ, ਗਰੀਬ ਲੋਕ। ਸੋ ਹੜ੍ਹਾਂ ਨੇ ਬਹੁਤ ਵੱਡੀ ਮਾਰ ਮਾਰੀ ਹੈ। ਇਹਦੇ ਤੇ ਮੈਂ ਕਿਸੇ ਤੇ ਨੁਕਤਾਚੀਨੀ ਨਾ ਕਰਦੇ ਹੋਏ ਕਿ ਇਹ ਨੁਕਸਾਨ ਕਿਉਂ ਹੋਇਆ ਤੇ ਕਾਰਨ ਕੀ ਹੈ, ਇਹਦੇ ਤੇ ਇਸ ਹੜ੍ਹਾਂ ਨਾਲ ਨਜਿੱਠਣ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ ਕਿ ਸ਼ਾਇਦ ਐਡਾ ਵੱਡਾ ਨੁਕਸਾਨ ਨਾ ਹੁੰਦਾ ਜੇ ਕਿਤੇ ਨਾ ਕਿਤੇ ਸਾਡੀ ਨਲਾਇਕੀ ਨਾ ਹੁੰਦੀ। ਉਹਦੇ ਤੇ ਗੱਲ ਚਰਚਾ ਕਰਾਂਗੇ ਬਾਅਦ ਚ। ਜਿਵੇਂ ਆਪਰੇਸ਼ਨ ਸਿੰਦੂਰ ਹੋਇਆ ਸੀ, ਉਸ ਵੇਲੇ ਸਾਰੇ ਦੇਸ਼ ਨੇ ਇਕਮੁੱਠ ਹੋ ਕੇ ਆਪਰੇਸ਼ਨ ਦਾ ਤੇ ਸਰਕਾਰ ਦਾ ਸਾਥ ਦਿੱਤਾ। ਉਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਅੱਜ ਇਕਜੁੱਟਤਾ ਵਿਖਾਉਂਦੇ ਹੋਏ ਪੰਜਾਬ ਤੇ ਪੰਜਾਬੀਆਂ ਦੇ ਨਾਲ ਹਿੱਕ ਡਾਹ ਕੇ ਖੜੀ ਹੈ। ਕੱਲ੍ਹ ਨੂੰ ਭੂਪੇਸ਼ ਬਘੇਲ ਜੀ ਨੂੰ ਵੀ ਰਾਹੁਲ ਗਾਂਧੀ ਜੀ ਨੇ ਜਾਇਜ਼ਾ ਲੈਣ ਵਾਸਤੇ ਦੋ ਦਿਨ ਦੌਰੇ ਤੇ ਭੇਜਿਆ ਹੈ। ਅੱਜ ਰਾਤ ਨੂੰ ਉਹ ਅੰਮ੍ਰਿਤਸਰ ਸਾਹਿਬ ਆ ਜਾਣਗੇ, ਦੌਰਾ ਕਰਨਗੇ। ਸੋ ਮੈਂ ਲਗਾਤਾਰ ਨਿਰੰਤਰ ਜ਼ਿਲ੍ਹਿਆਂ ਦੇ ਲੋਕ ਸਭਾ ਵਾਈਜ਼ ਦੌਰੇ ਕਰ ਰਿਹਾ ਹਾਂ, ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਜ਼ਿਆਦਾ ਇਲਾਕੇ ਨੇ। ਫਿਰੋਜ਼ਪੁਰ ਦੇ ਵਿੱਚ ਅਸੀਂ ਦੌਰਾ ਕੀਤਾ ਤੇ ਸਾਰਿਆਂ ਨੇ ਉੱਥੇ ਉੱਥੇ ਸਾਡੇ ਐਮਪੀ ਵੀ ਹੈਗੇ ਨੇ, ਅ ਜਾਂ ਸ਼ੇਰ ਸਿੰਘ ਘੁਬਾਇਆ ਜੀ, ਉਹਨਾਂ ਨੇ ਆਪਣੇ ਐਮਪੀ ਲੈਡ ਚੋਂ ਪੈਸੇ ਦਿੱਤੇ ਤੇ ਨਾਲ ਹੀ ਉੱਥੋਂ ਦੀ ਕਾਂਗਰਸ ਨੇ, ਸਾਰੀ ਕਾਂਗਰਸ ਦੇ ਵੱਡੇ ਛੋਟੇ ਵਰਕਰਾਂ ਨੇ ਬਿਆਲੀ ਲੱਖ ਰੁਪਏ ਦੀ ਰਾਸ਼ੀ ਇਕੱਠੀ ਕੀਤੀ ਰਾਹਤ ਕਾਰਜਾਂ ਦੇ ਵਾਸਤੇ। ਇਸੇ ਤਰ੍ਹਾਂ ਹੀ ਲੁਧਿਆਣੇ ਲੋਕ ਸਭਾ 'ਚ ਮੈਂ ਐਮਪੀ ਹੈਗਾ, ਐਮਪੀ ਲੈਡ ਹੈਗਾ, ਪੰਜਾਹ ਲੱਖ ਦੇਣਾ ਪਵੇ, ਸੱਠ ਦੇਣਾ ਪਵੇ, ਉਹ ਦੇਵਾਂਗੇ। ਉੱਥੇ ਵੀ ਪੈਂਤੀ ਲੱਖ ਰੁਪਏ ਦੀ ਰਾਹਤ, ਕਿਉਂਕਿ ਦੋ ਹੀ ਹਲਕਿਆਂ 'ਚ ਥੋੜੀ ਥੋੜੀ ਮਾਰ ਹੈ ਬਾਰਿਸ਼ ਦੀ, ਬੇਟ ਦੇ ਇਲਾਕਿਆਂ 'ਚ, ਉੱਥੇ ਕੀਤਾ, ਜਿਵੇਂ ਕਿ ਅਹ, ਸਾਡਾ ਜਗਰਾਉਂ ਹਲਕਾ ਹੈ ਤੇ ਦਾਖਾ ਹਲਕਾ ਹੈ। ਇਸੇ ਤਰ੍ਹਾਂ ਅਜਨਾਲੇ ਤੇ ਰਾਜਾ ਸੰਸੀ ਚ ਅੰਮ੍ਰਿਤਸਰ ਨੇ ਬਹੁਤ ਮਾਰ ਕੀਤੀ ਹੈ। ਉੱਥੇ ਕੱਲ੍ਹ ਮੀਟਿੰਗ ਸੀ ਲੋਕ ਸਭਾ ਦੀ।
ਅਸੀਂ ਅੱਸੀ ਲੱਖ ਰੁਪਏ ਦੇ ਕਰੀਬ, ਉੱਥੇ ਵੀ ਸਾਡਾ ਇੱਕ ਮੌਜੂਦਾ ਐਮਪੀ ਹੈਗਾ ਜਿਹੜਾ ਕਿ ਉੱਥੇ ਹੀ ਕਮੇਟੀ ਬਣਾ ਕੇ ਉਹਨਾਂ ਨੇ ਆਪਸ ਵਿੱਚ ਇਕੱਠਾ ਕੀਤਾ ਵੀ ਅੱਸੀ ਲੱਖ ਦੇ ਅਸੀਂ ਜਿਹੜਾ ਹੈ ਸਮਾਨ ਲੋਕਾਂ ਨੂੰ ਰਾਹਤ ਕਾਰਜਾਂ ਵਾਸਤੇ ਦਿਆਂਗੇ। ਸਭ ਲੋਕਾਂ ਨੇ ਮਿਲ ਕੇ, ਕੰਟੈਸਟਡ ਕੈਂਡੀਡੇਟ, ਛੋਟਾ ਵੱਡਾ, ਪੂਰਾ ਸਮਾਨ ਲੈਣਗੇ। ਇਸੇ ਤਰ੍ਹਾਂ ਹੀ ਅੱਜ ਮੈਂ ਹੁਸ਼ਿਆਰਪੁਰ ਆਇਆ। ਹਾਲਾਂਕਿ ਹੁਸ਼ਿਆਰਪੁਰ ਦੇ ਵਿੱਚ ਮੁਕੇਰੀਆਂ, ਟਾਂਡਾ, ਦਸੂਹਾ ਫਸਲਾਂ ਦਾ ਕਾਫੀ ਨੁਕਸਾਨ ਹੈਗਾ, ਲੇਕਿਨ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਹੋ ਸਕਦਾ ਕਿਸੇ ਦਾ ਕੋਠਾ ਡਿੱਗ ਪਿਆ ਹੋਵੇ, ਇਸ ਤਰ੍ਹਾਂ ਦੀਆਂ ਤਾਂ ਘਟਨਾਵਾਂ ਸੁਣਨ ਨੂੰ ਮਿਲੀਆਂ, ਔਰ ਚਾਰੇ ਦਾ ਕਿਸੇ ਤੋੜਾ ਹੋਵੇ, ਕਈ ਥਾਵਾਂ ਤੇ ਮਕਾਨਾਂ 'ਚ ਕੋਈ ਤਰੇੜਾਂ ਆ ਗਈਆਂ ਆ ਗਈਆਂ, ਕਈਆਂ ਦੀਆਂ ਮੋਟਰਾਂ ਬੈਠ ਗਈਆਂ। ਸੋ ਅਸੀਂ ਸਾਰਿਆਂ ਨੇ ਜਿਹੜੇ ਬੰਨ ਤੇ ਕੰਮ ਚੱਲ ਰਿਹਾ ਉੱਥੇ ਦਾਨੀ ਸੱਜਣ, ਜਿਹੜਾ ਬੰਨ ਹੈ ਜੇ ਉਹ ਬੰਨ ਟੁੱਟ ਜੇ ਜਾਂ ਉੱਥੇ ਕੋਈ ਨੁਕਸਾਨ ਹੋ ਜੇ ਤਾਂ ਫਿਰ ਸਾਡਾ ਕਾਫੀ ਵੱਡਾ ਨੁਕਸਾਨ ਹੋ ਜਾਏਗਾ। ਉਹਦੇ ਤੇ ਤੇਲ ਲੱਗ ਰਿਹਾ ਹੈ, ਜੇਸੀਬੀਆਂ ਚਾਹੀਦੀਆਂ, ਸਮਾਨ ਲੱਗ ਜਾ, ਅੱਜ ਕੱਲ ਮਿੱਟੀ ਦੇ ਥੈਲੇ, ਮਿੱਟੀ। ਸੋ ਅਸੀਂ ਫਿਰ ਸਾਰੀ ਇੱਥੇ ਦੀ ਕਾਂਗਰਸ ਨੇ ਉਪਰਾਲਾ ਕਰਕੇ ਪੱਚੀ ਲੱਖ ਰੁਪਏ ਦੀ ਰਾਸ਼ੀ ਤੱਕ ਦਾ ਸਮਾਨ, ਪੱਚੀ ਲੱਖ ਰੁਪਏ ਦੀ ਰਾਸ਼ੀ ਤੱਕ ਦਾ ਸਮਾਨ ਸਾਡੇ ਸਾਰੇ ਇਹ ਜਿਹੜੇ ਚੰਦ ਵਰਕਰ ਜਿਹੜੇ ਸਾਡੇ ਇਕੱਠੇ ਹੋਏ ਆ, ਮੇਨ ਮੇਨ ਬੰਦੇ, ਸਾਰਿਆਂ ਨੂੰ ਨਹੀਂ, ਉਹਨਾਂ ਨੇ ਆਪਦੀ ਤਿਲ ਫੁੱਲ ਭੇਟਾ ਸੇਵਾ ਨਿਭਾਉਣ ਦਾ ਜਿਹੜਾ ਪ੍ਰਣ ਲਿਆ, ਜੇ ਇੱਥੇ ਨਿਭਾਉਣਗੇ ਜਾਂ ਜਿੱਥੇ ਵੀ ਜ਼ਿਲ੍ਹਿਆਂ 'ਚ ਇਹਨਾਂ ਦੀ ਗਾਂਹ ਡਿਊਟੀ ਲੱਗੇਗੀ, ਇੱਥੇ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੇ। ਤੇ ਅਸੀਂ ਇਸ ਤਰ੍ਹਾਂ ਟੀਮਾਂ ਬਣਾਈਆਂ ਪੂਰੇ ਪੰਜਾਬ ਦੇ ਵਿੱਚ ਕਿ ਫਲਾਣੇ ਜ਼ਿਲ੍ਹੇ ਜਿੱਥੇ ਹੈ ਨਹੀਂ, ਉਹਨੂੰ ਦੂਜੇ ਜ਼ਿਲ੍ਹਾ ਜਿਹੜਾ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜਾ ਉਹਦੇ ਨਾਲ ਜੋੜ ਦਿੱਤਾ ਗਿਆ, ਤਾਂ ਜੋ ਉੱਥੋਂ ਦੇ ਬੰਦੇ ਆਪਦੇ ਸੰਪਰਕ ਰਾਹੀਂ, ਕੰਟੈਕਟ ਨੰਬਰ ਅਸੀਂ ਪੇਜ ਤੇ ਪਾ ਦਿੰਨੇ ਹਾਂ, ਤੇ ਉਹਨਾਂ ਨਾਲ ਸੰਪਰਕ ਕਰਕੇ ਉੱਥੋਂ ਰਾਹਤ ਦਾ ਕੰਮ ਭੇਜਦੇ ਰਹਿਣ ਦੂਜੇ ਜ਼ਿਲ੍ਹਿਆਂ ਚੋਂ। ਸੋ ਇਹ ਵੀ ਜੇ ਇੱਥੇ ਨਾ ਹੋਏਗਾ ਤਾਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਕੋਈ ਤੂੜੀ, ਚਾਰਾ, ਅਚਾਰ, ਫੀਡ, ਕੋਈ ਰਾਸ਼ਨ, ਜਿੱਥੇ ਜਿੱਥੇ ਜ਼ਰੂਰਤ ਦੇ ਮੁਤਾਬਕ ਉਹ ਭੇਜਣ ਦਾ ਕੰਮ ਕਰਨਗੇ। ਸੋ ਇਹਦੇ ਵਾਸਤੇ ਅਸੀਂ ਹੜ੍ਹ ਰਾਹਤ ਕੋਆਰਡੀਨੇਸ਼ਨ ਕਮੇਟੀ ਇੱਕ ਬਣਾਈ ਹੈ। ਉਹਦੇ ਚ ਜਿੰਨੇ ਸਾਡੇ ਸ਼ਾਮ ਸੁੰਦਰ ਅਰੋੜਾ ਜੀ, ਗਿਲਜੀਆਂ ਸਾਹਿਬ, ਪਵਨ ਆਦੀਆਂ ਜੀ, ਅਰੁਣ ਡੋਗਰਾ ਜੀ, ਲਾਲੀ ਜੀ, ਇੰਦੂ ਬਾਲਾ ਜੀ, ਨੰਦਾ ਸਾਹਿਬ, ਜਿੰਨੇ ਵੀ ਇਹ ਲੋਕ ਹੈ ਸਾਰੇ ਸਾਡੇ, ਇਹਨਾਂ ਨੂੰ ਰਣਜੀਤ ਜੀ ਹੈ, ਸਾਬੀ ਜੀ ਹੈ, ਬੰਟੀ ਜੀ ਹੈ, ਇਹ ਅਸੀਂ ਕੁਝ ਲੋਕਾਂ ਨੂੰ, ਜੋਸ਼ੀ ਜੀ ਹੈ, ਸੋ ਇਹ ਸਾਰੇ ਅਸੀਂ ਸੰਪਰਕ ਵਾਸਤੇ ਇਹ ਨੰਬਰ ਦੇਵਾਂਗੇ ਤਾਂ ਜੋ ਅਗਰ ਹੁਸ਼ਿਆਰਪੁਰ 'ਚ ਕਿਸੇ ਨੂੰ ਵੀ ਕੋਈ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਤਤਪਰ ਰਵਾਂਗੇ। ਤੇ ਜੇ ਹੁਸ਼ਿਆਰਪੁਰ ਤੋਂ ਬਾਹਰ ਵੀ ਫਿਰ ਉਹਦੇ ਨਾਲ ਇਹਨਾਂ ਰਾਹਤ ਸਮੱਗਰੀ ਤੋਂ ਸਮਾਨ ਆਸੇ-ਪਾਸੇ ਜਾਂਦਾ ਰਹੇਗਾ। ਔਰ ਮੈਂ ਇਹਦੇ ਨਾਲ ਨਾਲ ਇਹ ਵੀ ਗੱਲ ਕਹਿਣਾ ਚਾਹੁੰਦਾ, ਅਮਰ ਸਿੰਘ ਡਾਕਟਰ ਨੇ ਫਤਿਹਗੜ੍ਹ ਸਾਹਿਬ ਤੋਂ ਐਮਪੀ ਨੇ, ਕਿਉਂਕਿ ਉੱਥੇ ਕਾਫੀ ਸੁਰੱਖਿਅਤ ਹੈ ਹਜੇ ਤੱਕ, ਉਹਨਾਂ ਦੇ ਐਮਪੀ ਲੈਡ ਫੰਡ ਚੋਂ ਅਸੀਂ ਦੂਸਰੇ ਜਗ੍ਹਾ ਤੇ ਵੀ ਟ੍ਰਾਂਸਫਰ ਕਰ ਸਕਦੇ ਹਾਂ ਕੁਝ ਪੈਸਾ। ਪੱਚੀ ਲੱਖ ਰੁਪਏ ਦੀ ਇਹ ਰਾਸ਼ੀ ਹੁੰਦੀ ਹੈ। ਅਗਰ ਜ਼ਰੂਰਤ ਪਏਗੀ, ਇਹ ਦੱਸਣਗੇ ਕਿ ਉਹਦੇ ਚੋਂ ਵੀ ਅਸੀਂ, ਮੈਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਅਸੀਂ ਇੱਥੇ ਪੈਸਾ ਦਿਆਂਗੇ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਉਹ ਇਸ ਮੁਤੱਲਕ ਰੱਖੀ ਗਈ ਸੀ। ਤੁਹਾਨੂੰ ਲੋਕਾਂ ਨੂੰ ਇਸ ਕਰਕੇ ਸੱਦਿਆ ਗਿਆ ਸੀ ਕਿ ਤਾਂ ਜੋ ਆਮ ਜਨਤਾ ਨੂੰ ਪਤਾ ਲੱਗ ਜੇ ਕਿ ਕਾਂਗਰਸ ਪਾਰਟੀ ਤੁਹਾਡੇ ਵਾਸਤੇ ਹਿੱਕ ਡਾਹ ਕੇ ਖੜੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰੇ, ਪਰ ਅਗਰ ਕੋਈ ਵੀ ਆਫਤ ਆਈ ਤਾਂ ਅਸੀਂ ਸਭ ਲੋਕ ਤੁਹਾਡੇ ਨਾਲ ਨਜਿੱਠਣ ਦੇ ਲਈ ਤਤਪਰ ਔਰ ਖੜੇ ਰਵਾਂਗੇ। ਪੂਰਾ ਪੰਜਾਬ ਸਾਡਾ ਹੈ, ਕੇਵਲ ਹੁਸ਼ਿਆਰਪੁਰ ਨਹੀਂ, ਕੇਵਲ ਲੁਧਿਆਣਾ ਨਹੀਂ, ਜਿੱਥੇ ਜਿੱਥੇ ਵੀ ਜ਼ਰੂਰਤ ਹੋਏਗੀ ਉੱਥੇ ਹੁਸ਼ਿਆਰਪੁਰ ਵੀ ਆਪਣਾ ਯੋਗਦਾਨ ਪਾਏਗਾ। ਧੰਨਵਾਦ।
ਸਰ, ਆਪਣੇ ਗਰਾਊਂਡ ਲੈਵਲ ਤੇ ਅਜੇ ਤੱਕ ਤੁਹਾਡੇ ਵਰਕਰਸ ਨਹੀਂ ਨਾ ਗਏ, ਪਿਛਲਾ ਮਹੀਨਾ ਹੋ ਗਿਆ।
ਨਹੀਂ ਮੈਮ, ਉਹ I no ma'am, I I think so ਕਿ ਉਹ ਹੁਸ਼ਿਆਰਪੁਰ ਦੇ ਵਿੱਚ ਮਾਈਟ ਬੀ ਉਨੀ ਜ਼ਰੂਰਤ ਨਹੀਂ ਸੀ। ਖੇਤਾਂ ਖੁੱਤਾਂ 'ਚ ਪਾਣੀ ਆਇਆ ਐਂਡ ਉਹਨਾਂ ਨੂੰ ਬਾਹਰ ਕੱਢਣ ਦਾ ਜਿਹੜਾ ਹੁੰਦਾ ਪੰਪਿੰਗ ਪੰਪਿੰਗ ਦਾ ਹੁੰਦਾ ਹੈ ਸਮਾਨ, ਕਈ ਵਾਰੀ ਪੰਪ ਚਾਹੀਦਾ। ਅਦਰਵਾਈਜ਼ ਜਿੱਥੇ ਜਿੱਥੇ ਹੜ੍ਹ ਆਏ ਨੇ, ਤੁਸੀਂ ਦੇਖੋ ਮਿਸਟਰ ਚੰਨੀ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ, ਪਾਹੜਾ, ਜੀਰਾ, ਇਹ ਸਾਰੇ ਪੁਲਾਂ ਤੇ ਬੈਠੇ ਆ ma'am. Every day you watch their this social media activities. ਅਸੀਂ ਲੋਕਾਂ ਨੂੰ ਨਗਦੀ ਪੈਸੇ ਦੇ ਰਹੇ। ਰਾਤ ਤਿੰਨ ਵਜੇ ਵੀ ਮੈਂ ਇੱਕ ਬੰਨ੍ਹ ਤੇ ਸੀਗਾ। ਸੋ ਸਾਰੇ ਲੋਕਾਂ ਦੀਆਂ ਜੇ ਤੁਸੀਂ ਉਹ ਦੇਖੋਗੇ, ਜਿੱਥੇ ਜਿੱਥੇ ਹੈਗਾ ਉੱਥੇ ਅਸੀਂ ਰੁੱਝੇ ਹੋਏ ਹਾਂ। ਜਿੱਥੇ ਹਾਂ, ਆਫ ਕੋਰਸ ਹੁਸ਼ਿਆਰਪੁਰ ਜ਼ਿਲ੍ਹਾ ਅਸੀਂ ਸਮਝਦੇ ਹਾਂ ਕਿ ਹਜੇ ਸੇਫ, ਕੰਪੈਰੀਟਿਵਲੀ ਸੇਫ ਹੈਗਾ।
ਕੰਪੈਰੀਟਿਵਲੀ।
ਕੱਲੀਆਂ ਫਸਲਾਂ ਚ ਆਇਆ, ਉਹ ਫਸਲਾਂ ਵਾਲੇ ਚ ਫਿਰ ਬੰਦਾ ਉਨੀ ਐਕਟੀਵਿਟੀ, ਕਈ ਵਾਰੀ ਪਾਣੀ ਅੱਗੋਂ ਲੰਘਦਾ ਨਹੀਂ ਹੁੰਦਾ, ਉਹ ਗੇੜਾ ਗੂੜਾ ਮਾਰ ਕੇ ਆ ਜਾਂਦਾ। ਅਦਰਵਾਈਜ਼ ਅਸੀਂ ਕੱਲ ਸ਼ਿਵਰਾਜ ਚੌਹਾਨ ਤੋਂ ਟਾਈਮ ਲਿਆ ਸੀ ਛੇ ਵਜੇ ਦਾ, ਉਹਨਾਂ ਨੇ ਸਾਨੂੰ ਟਾਈਮ ਦੇ ਕੇ ਫਿਰ ਬੀਜੇਪੀ ਨੇ ਉਹਨਾਂ ਨੂੰ ਮੁਕੰਮਲ ਕੈਪਚਰ ਕਰ ਲਿਆ। ਛੇ ਐਮਪੀ ਸਾਹਿਬ ਮਿਲਣ ਗਏ ਸੀ। ਫਿਰ ਅਸੀਂ ਡੀਸੀ ਨੂੰ, ਉਹਨਾਂ ਕਿਹਾ ਏਅਰਪੋਰਟ ਤੇ ਦਸ ਵਜੇ ਆ ਜਾਓ। ਅਸੀਂ ਫਿਰ ਡੀਸੀ ਨੂੰ ਮੈਮੋਰੈਂਡਮ ਦਿੱਤਾ, ਜਿਹਦੇ ਵਿੱਚ ਅਸੀਂ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਉਹਨਾਂ ਨੂੰ ਕਿਹਾ ਕਿ Prime Minister should give us ਕੋਈ ਨਾ ਕੋਈ ਪੈਕੇਜ, ਕਿਉਂਕਿ ਪਸ਼ੂ ਮਰ ਗਏ, ਉੱਥੇ ਤਾਂ ਬਹੁਤ ਮਾੜਾ ਹਾਲ ਹੈ ਮੈਮ। ਕਈ ਥਾਵਾਂ ਤੇ ਤਾਂ ਈਵਨ ਬੀਜੇਪੀ ਦਾ ਜਿਹੜਾ ਪ੍ਰਧਾਨ ਹੈ, ਉਹਦੇ ਹਲਕੇ ਦੇ ਵਿੱਚ ਪੱਚੀ ਦਿਨਾਂ ਤੋਂ ਇੱਕ ਪਿੰਡ 'ਚ, ਦੋਵਾਂ ਪਿੰਡਾਂ 'ਚ ਪਾਣੀ ਹੈ। ਉਹ ਨੀਚਲਾ ਪਾਣੀ ਤੇ ਉੱਪਰਲਾ ਪਾਣੀ ਰਲ ਗਿਆ, ਪੀਣ ਵਾਲਾ ਪਾਣੀ ਵੀ ਲੋਕਾਂ ਦੇ ਕੋਲੇ ਨਹੀਂ ਹੈ, ਬੋਰਿੰਗ ਸਾਰੇ ਬੈਠ ਗਏ। ਸੋ ਇਸ ਤਰ੍ਹਾਂ ਦੇ ਹਾਲਾਤ ਹੈਗੇ। ਸੋ ਉੱਥੇ activity, you will see that what we are doing.
Chief engineer ਨੇ ਦਿੱਤੀ, ਮੈਂ ਤਾਂ ਨਹੀਂ ਸੁਣੀ, ਤੁਸੀਂ ਸੁਣੀ ਉਹਨਾਂ ਦੀ?
Heard, but ਇਹਦੇ ਵਿੱਚ ਬਹੁਤ ਸਾਰੀਆਂ ਜਿਹੜਾ ਪੈਸਾ ਕਈ ਵਾਰੀ ਹੜ੍ਹ ਤੋਂ ਪਹਿਲਾਂ ਰਿਲੀਜ਼ ਕਰਨਾ ਪੈਂਦਾ ਮੈਮ, ਜਿਹਦੇ ਵਿੱਚ ਡਰੇਨੇਜ ਦੀ ਕਲੀਨਿੰਗ ਹੁੰਦੀ ਹੈ। ਉਹਦੇ ਸਾਡੇ ਕੋਲੇ ਕਾਫੀ ਅੰਕੜੇ ਆਏ ਹੋਏ ਹੈ ਕਿ ਉਹ ਕਦੋਂ ਦਿੱਤਾ ਤੇ ਕਿਸ ਵੇਲੇ ਦੇਣਾ ਚਾਹੀਦਾ ਸੀ। ਉਹ ਬਿਫੋਰ ਰੇਨਿੰਗ ਸੀਜ਼ਨ ਤੋਂ ਪਹਿਲਾਂ ਸਾਰੀਆਂ ਉਹ ਕਲੀਨਿੰਗ ਹੋਣੀਆਂ ਚਾਹੀਦੀਆਂ ਸੀ ਡਰੇਨੇਜ। ਸਾਡਾ ਇੱਕ ਆਈਆਰਐਸ ਬੰਦਾ ਹੈ ਕਿੰਗਰਾ ਸਾਹਿਬ, ਉਹ ਇੱਥੇ ਗਿਆ ਭਾਖੜਾ ਤੇ ਉਦੋਂ ਦੋ ਟਰਬਾਈਨਾਂ ਚੱਲ ਰਹੀਆਂ ਸਨ ਤੇ ਪੂਰਾ ਨੱਕੋ ਨੱਕ ਸੀਗਾ। ਉਹਨਾਂ ਨੇ ਕਿਹਾ ਵੀ ਛੱਡੋ, ਕਹਿੰਦਾ ਯਾਰ ਪਿੱਛੋਂ ਪਾਣੀ ਨਾ ਆਇਆ ਤਾਂ। ਸੋ ਅਲਟੀਮੇਟਲੀ ਇਹਨੂੰ ਮੈਨੇਜ ਕੀਤਾ ਜਾ ਸਕਦਾ ਸੀ। ਮੈਂ ਇਹ ਨਹੀਂ ਕਹਿੰਦਾ ਡਿਜ਼ਾਸਟਰ ਨਹੀਂ ਹੋਣਾ ਸੀ, ਡਿਜ਼ਾਸਟਰ ਹੋਣਾ ਸੀ, ਬਟ I think ਮੈਨੂੰ ਲੱਗਦਾ ਅਸੀਂ ਉਹਨੂੰ ਪੱਚੀ ਪਰਸੈਂਟ ਤੇ ਨਿਰਧਾਰਿਤ ਰਹਿ ਜਾਂਦਾ, ਪਚੱਤਰ ਪਰਸੈਂਟ ਅਸੀਂ ਬਚਾ ਸਕਦੇ ਸੀ।
ਬੀਬੀਐਮਬੀ ਕਹਿ ਰਹੀ ਹੈ ਕਿ ਪੱਚੀ ਅਪ੍ਰੈਲ ਨੂੰ ਕਿਹਾ ਗਿਆ ਸੀਗਾ ਕਿ ਪਾਣੀ ਛੱਡ ਦਿੱਤਾ ਜਾਵੇ, ਪਰ ਸਰਕਾਰ ਨੇ ਪਾਣੀ ਛੱਡਣ ਨਹੀਂ ਦਿੱਤਾ, ਜਿਸ ਕਰਕੇ ਇਹ
ਸੋ ਮੈਂ ਮੈਂ ਤੁਹਾਨੂੰ ਇਹ ਕਹਾਂ ਕਿ ਅੱਜ ਮੈਂ ਕ੍ਰਿਟਿਸਿਜ਼ਮ ਕਰਦਾ ਚੰਗਾ ਨਹੀਂ ਲੱਗਦਾ। ਅੱਜ ਵਕਤ ਦਾ ਸਮਾਂ ਕਿ ਸਾਨੂੰ ਇਕਜੁੱਟ ਹੋ ਕੇ ਖੜੇ ਹੁੰਦਾ। ਬੀਬੀਐਮ ਬੀਬੀਐਮਬੀ ਕੀ ਕਹਿੰਦੀ ਹੈ ਤੇ ਬੀਜੇਪੀ ਕੀ ਕਹਿੰਦੀ ਹੈ ਤੇ ਆਮ ਆਦਮੀ ਪਾਰਟੀ ਦਾ ਕੀ ਰੋਲ ਹੈ ਤੇ ਮੁੱਖ ਮੰਤਰੀ ਸਾਹਿਬ ਦਾ ਕੀ ਰੋਲ ਹੈ, ਇਹਦੇ ਬਾਰੇ ਜ਼ਰੂਰ ਚਰਚਾ ਕਰਾਂਗੇ, ਲੇਕਿਨ ਚਰਚਾ ਕਰਾਂਗੇ ਲੋਕਾਂ ਨੂੰ ਰਾਹਤ ਤੋਂ ਬਾਅਦ, ਥੋੜੇ ਦਿਨਾਂ ਬਾਅਦ।
ਰਾਹੁਲ ਗਾਂਧੀ ਦਾ ਵੀ ਪ੍ਰੋਗਰਾਮ ਹੈ ਕਿਸੇ ਤਰ੍ਹਾਂ ਦਾ?
Ma'am, he is very much worried about the Punjab, but ਹਾਂ, uh, because president election is there, ਅੱਠ ਸੱਤ ਅੱਠ ਤਰੀਕ ਨੂੰ, ਨੌਂ ਨੂੰ। ਸੋ ਮੈਨੂੰ ਲੱਗਦਾ ਹੈ ਕਿ ਅਹ, ਜਿਸ ਪ੍ਰਕਾਰ ਦੀ ਉਹਨਾਂ ਹਾਂਜੀ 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 ਸੋ ਉਹਨਾਂ ਨੇ ਗੱਲ ਵੀ ਕੀਤੀ, ਉਹਨਾਂ ਨੇ ਭੂਪੇਸ਼ ਬਘੇਲ ਦੀ ਡਿਊਟੀ ਵੀ ਲਗਾਈ।
ਕਿ ਦੋ ਦਿਨ ਦਾ।
ਮਾਈਟ ਬੀ ਹਜੇ ਤੱਕ ਨਹੀਂ ਬਣਿਆ, ਕਿਸੇ ਵੇਲੇ ਵੀ ਕੋਈ ਬਣਦਾ ਤਾਂ ਤੁਹਾਨੂੰ ਅਸੀਂ ਜ਼ਰੂਰ ਇਨਫੋਰਮੇਸ਼ਨ ਦਿਆਂਗੇ।